ਬੀਜੀ ਉੱਠੋ ਥੋੜ੍ਹੀ ਜਿਹੀ ਰੋਟੀ ਖਾ ਲਓ।
ਹਾਂ, ਮੈਨੂੰ ਭੁੱਖ ਨਹੀਂ ਗੀ। ਆਏ ਰੱਬਾ। ਪੁੱਤ ਨਹੀਂ ਮੈਨੂੰ ਭੁੱਖ, ਮੇਰਾ ਨਹੀਂ ਜੀ ਕਰਦਾ ਰੋਟੀ ਖਾਣ ਨੂੰ।
ਵੇਖੋ ਤੁਸੀਂ ਰਾਤੀ ਵੀ ਨਹੀਂ ਰੋਟੀ ਖਾਧੀ, ਇੰਨਾ ਭੁੱਖੇ ਢਿੱਡ ਹੋਰ ਬਿਮਾਰ ਹੋਵੋਗੇ।
ਢਿੱਡ ਮੰਗੇ ਤੇ ਖਾਵਾਂ, ਜੋ ਮੈਨੂੰ ਭੁੱਖ ਹੀ ਨਹੀਂ ਤੇ ਮੈਂ ਕੀ ਖਾਣੀ ਰੋਟੀ?
ਜੇ ਜੇ ਮੈਂ ਤੁਹਾਨੂੰ ਕਿਹਾ ਵਾ ਵੀ ਨਾਲ ਚੱਲੋ, ਸ਼ਹਿਰ ਵਿਖਾ ਲੈਨੇ ਡਾਕਟਰ ਨੂੰ, ਤੁਸੀਂ ਤਾਂ ਵੀ ਨਹੀਂ ਮੰਨਦੇ।
ਨਹੀਂ, ਹਸਪਤਾਲਾਂ ਦੇ ਰੁੱਖ ਵੀ ਪੈਸੇ ਮੰਗਦੇ ਆ, ਮੇਰੇ ਪੁੱਤ ਨੇ ਕਿੱਥੋਂ ਪੈਸੇ ਲਾਉਣੇ ਆ? ਮੈਂ ਇੱਥੇ ਹੀ ਠੀਕ ਹੋ ਜਾਣਾ ਵਾ।
ਲੈ ਹਾਂ ਦੱਸ ਬੀਜੀ, ਪੈਸਿਆਂ ਤੋਂ ਬਗੈਰ ਬੈਠੇ ਆ, ਜਿੱਥੇ ਲੱਗਣੇ ਉੱਥੇ ਲੱਗਣੇ ਹੀ ਆ, ਨਾਲੇ ਪੈਸੇ ਤੁਹਾਡੇ ਨੂੰ ਚੰਗੇ ਆ।
ਹਾਂ, ਤੁਸੀਂ ਮੈਨੂੰ ਦਵਾਈ ਇੱਥੇ, ਮੈਂ ਮੈਂ ਇੱਥੇ ਹੀ ਠੀਕ ਹੋ ਜਾਣਾ ਵਾ। ਤੁਸੀਂ ਏਦਾਂ ਨਾ ਕਹਿਣਾ ਕਰੋ, ਮੈਨੂੰ ਪਤਾ ਸਾਰਾ।
ਖਿਚੜੀ ਬਣਾਦਾ ਥੋੜੀ ਜਿਹੀ।
ਅਜੇ ਮੇਰਾ ਕਿਸੇ ਚੀਜ਼ ਨੂੰ ਜੀਅ ਨਹੀਂ ਕਰਦਾ। ਜਦੋਂ ਮੈਨੂੰ ਭੁੱਖ ਲੱਗੀ ਮੈਂ ਆਪੇ ਮੰਗ ਲੈਣੀ, ਫਿਰ ਫਲਾਣੀ ਚੀਜ਼ ਦਓ।
ਚੱਲ ਠੀਕ ਆ, ਮੈਂ ਲਾਚੀ ਲੂਚੀ ਪਾ ਕੇ ਚਾਹ ਬਣਾ ਕੇ ਲਿਆਉਣੀ ਆ। ਮੈਨੂੰ ਪਤਾ ਵਾ ਬੀਜੀ ਦਾ ਸਰੀਰ ਨਾ ਵਿੱਚੇ ਵਿੱਚ ਜ਼ਿਆਦਾ ਹੋ ਰਿਹਾ ਵਾ, ਪੈਸਿਆਂ ਦਾ ਕਰਕੇ ਨਹੀਂ ਤੁਰਦੇ, ਪਰ ਕੱਲ੍ਹ ਨੂੰ ਹੋਰ ਜ਼ਿਆਦਾ ਬਿਮਾਰ ਹੋ ਗਏ ਤੇ ਫਿਰ ਵੀ ਤੇ ਆਪਣੇ ਵਾਸਤੇ ਹੀ ਮੁਸ਼ਕਲ ਹੋਣੀ ਆ। ਇਹਨਾਂ ਨਾਲ ਗੱਲ ਕਰਕੇ ਆਉਣੀ ਆ, ਕਿਤੇ ਵਿਖਾ ਲਈਏ। ਵੇਖ ਲਓ, ਜਾਨਵਰ ਨੂੰ ਇੱਕ ਜ਼ਬਾਨ ਹੀ ਨਹੀਂ ਹੈ, ਦਿਮਾਗ ਸਾਰਾ। ਜਦੋਂ ਮੈਂ ਘਰੋਂ ਬਾਹਰ ਆਉਣੀ ਨਾ ਹਵੇਲੀ ਵੱਲ ਤੁਹਾਡੇ ਮਗਰ, ਤੇ ਮੇਰੇ ਗਾੜੀ ਗਾੜੀ ਭੱਜ ਉੱਠਦਾ ਈ ਓ।
ਹੂੰ। <laughs>
ਮੇਰੀ ਗੱਲ ਸੁਣੋ ਸੁਣੋ, ਮੈਂ ਕਿਹਾ ਇੱਕ ਦਿਨ ਟਾਈਮ ਕੱਢੋ ਤੇ ਬੀਜੀ ਨੂੰ ਸ਼ਹਿਰ ਖੜ ਕੇ ਤੇ ਉਹਨਾਂ ਦੇ ਇੱਕ ਵਾਰੀ ਸਾਰੇ ਟੈਸਟ ਕਰਾਈਏ। ਨਾ ਉਹਨਾਂ ਰਾਤੀ ਰੋਟੀ ਖਾਧੀ ਤੇ ਨਾ ਹੁਣ ਸਵੇਰੇ ਹੀ ਖਾਧੀ ਆ, ਤੇ ਉਹ ਮੈਨੂੰ ਪਤਾ ਪੈਸਿਆਂ ਦਾ ਸਰਫਾ ਕਰਦੇ ਆ, ਤੇ ਮੁੜ ਕੇ ਜੇ ਕੋਈ ਗੱਲਬਾਤ ਜ਼ਿਆਦਾ ਹੋ ਗਈ ਜਾਂ ਜ਼ਿਆਦਾ ਠੈਚਰ ਗਏ ਤੇ ਫਿਰ ਵੀ ਤੇ ਆਪ ਨੂੰ ਹੀ ਉਸ ਗੱਲ ਦੀ ਮੁਸ਼ਕਲ ਆਉਣੀ ਆ।
ਤੇ ਹੁਣ ਕਰਨਾ ਕੀ ਆ?
ਮੈਂ ਕਹਿੰਦੀ ਆ ਵੀ ਇੱਥੋਂ ਤੇ ਥੋੜ੍ਹੀ ਥੋੜ੍ਹੀ ਦਵਾਈ ਕਿੰਨੇ ਦਿਨ ਹੋਏ ਖਾਂਦਿਆਂ ਨੂੰ, ਤੇ ਸ਼ਹਿਰ ਚੱਲੀਏ, ਭਾਟੀਆ ਡਾਕਟਰ ਕੋਲ ਇੱਕ ਵਾਰੀ ਸਾਰੇ ਟੈਸਟ ਕਰਾਈਏ।
ਹੂੰ। ਅੱਛਾ।
ਪੇਟ ਦੇ ਵਿੱਚ ਮੱਠੀ ਮੱਠੀ ਜਿੱਦਾਂ ਦਰਦ ਹੁੰਦੀ ਰਹਿੰਦੀ, ਉਹ ਕਈ ਵਾਰੀ ਇਨਫੈਕਸ਼ਨ ਨਾਲ ਵੀ ਹੁੰਦੀ ਆ।
ਹੂੰ।
ਅਲਟਰਾਸਾਊਂਡ ਕਰਵਾਈਏ, ਤਿੰਨ ਚਾਰ ਹਜ਼ਾਰ ਰੁਪਈਆ ਹੋਵੇ ਕੋਲ ਤੇ ਫੇਰ ਹੀ ਆ।
ਹੂੰ।
ਹੁਣ ਇੱਕ ਵਾਰ ਅਸੀਂ ਦੁੱਧ ਵਾਲੇ ਕੋਲ ਵੀ ਲਿਆ ਕੇ ਤੇ ਵਰਤ ਲਏ ਆ। ਮੈਂ ਕਹਿੰਦੀ ਨਹੀਂ ਤੇ ਏਦਾਂ ਕਰੋ, ਛਾਪ ਤੇ ਕਢਾ ਲੈਂਦੇ ਆ।
ਨਹੀਂ ਨਹੀਂ ਨਹੀਂ,
ਜੀ ਆ ਘਰ ਦਾ, ਪੈਸੇ ਉਹਨਾਂ ਨੂੰ ਚੰਗੇ ਆ।
ਉਹ ਛਾਪ ਰਹਿਣ ਦੇ।
ਹਾਂ,
ਗੁਰਪ੍ਰੀਤ ਆਇਆ, ਉਹ ਕਿਹੜੇ ਕੰਮ ਆਉਣਾ? ਉਹਨੂੰ ਕਹਿੰਦਾ ਮੈਂ ਦੇ ਪੈਸੇ ਥੋੜੇ ਬਹੁਤੇ।
ਆਹੋ, ਸੋਨੀ ਨੇ ਤਾਂ ਉਸੇ ਵੇਲੇ ਤੁਹਾਨੂੰ ਪੈਸੇ ਕੱਢ ਕੇ ਫੜਾ ਦੇਣੇ ਆ।
ਤੇ ਉਹਦੀ ਵੀ ਤੇ ਮਾਂ ਵਾ, ਕਰੂਗਾ ਕੁਛ ਨਾ ਕੁਛ, ਇਦਾਂ ਥੋੜੀ ਆ।
ਫਿਰ ਏਦਾਂ ਕਰੋ,
ਹਾਂ।
ਤੁਸੀਂ ਗਏ ਤੇ ਤੁਸੀਂ ਤਾਂ ਸਿੱਧੀ ਗੱਲ ਕਰ ਲੈਣੀ, ਏਦਾਂ ਕਰਦੀ ਆ।
ਮੈਂ ਧਾਰੇ ਮੰਗੂਗਾ ਉਹਦੇ ਕੋਲ।
ਭਾਜੀ ਨੂੰ ਘਰੇ ਸੱਦ ਲੈਣੀ ਆ, ਉੱਥੇ ਤੇ ਜੇ ਸੋਹਣੀ ਨੇ ਦੇਣੇ ਹੋਏ ਤੇ ਤਾਂ ਵੀ ਨਹੀਂ ਦੇਣੇ, ਲੜਾਈ ਪਾਉਣੀ ਜੇ। ਤੇ ਹੌਲੀ ਨਾ ਪੁੱਛਿਓ, ਅਜੇ ਕੀ ਪਤਾ ਉਹਦੇ ਕੋਲ ਵੀ ਹੋਣੇ ਕਿ ਨਹੀਂ ਹੋਣੇ, ਘਰ ਆਇਆ ਵਾ ਦੋ ਮਹੀਨੇ ਹੋਏ, ਹੋਣੇ ਜਾਂ ਨਹੀਂ ਹੋਣੇ।
ਉਹ ਮੇਰੇ ਤੇ ਫੋਨ ਮੈਂ ਚਾਰਜ ਤੇ ਲਾਇਆ ਵਾਂ, ਤੂੰ ਏਦਾਂ ਕਰ ਉੱਥੋਂ ਫੋਨ ਕਰ ਮੇਰੇ ਫੋਨ ਤੋਂ, ਆਖੀ ਤੇਰਾ ਵੀਰ ਬੁਲਾਉਣ ਡਿਆ।
ਨਹੀਂ ਨਹੀਂ ਫੋਨ ਨਹੀਂ ਕਰਨਾ, ਮੈਂ ਆਪ ਹੀ ਚੱਲ ਜਾਂਦੀ ਆਨੇ ਬਹਾਨੇ, ਆਪ ਹੀ ਚੱਲ ਜਾਂਦੀ।
ਚੱਲ ਜਾ ਯਾਰ। ਹਿਸਾਬ ਨਾਲ ਗੱਲ ਕਰੀ ਹੁਣ ਆਰਾਮ ਨਾਲ।
ਮੈਂ ਗੱਲ ਕਰਨੀ ਨਹੀਂ, ਮੈਂ ਬਸ ਬੁਲਾ ਕੇ ਲਿਆਉਣਾ, ਗੱਲ ਤੁਸੀਂ ਆਪ ਕਰਿਓ।
ਚੱਲ ਠੀਕ ਹੈ।
ਲੈ ਗੋਪੀ ਤੇ ਬਾਹਰ ਹੀ ਟੱਕਰ ਗਿਆ। ਗੋਪੀ ਕੀ ਵੇਖਣ ਡਿਆ?
ਹਾਂਜੀ ਭਾਬੀ, ਕੋਈ ਨਹੀਂ, ਬਸ ਆਹ ਵੇਖਣ ਡਿਆ ਵੀ ਬੂਰ ਪਿਆ ਅੰਦਰੋਂ, ਆਹ ਪੱਤੇ ਪੁੱਤੇ ਜਿਹੇ ਸੁੱਕਣ ਡੇ ਕੁਛ ਨਾਲ ਮੈਂ ਕਿਹਾ।
ਬੂ ਆਹੋ ਅਜੇ ਛੋਟਾ ਵਾ ਨਾ, ਜਿੱਡਾ ਕੁ ਹੈਗਾ ਉਸ ਹਿਸਾਬ ਨਾਲ ਪਿਆ, ਅਗਲੀ ਵਾਰ ਲੱਗਣਗੇ ਜ਼ਿਆਦੇ।
ਹਾਂਜੀ। ਹਾਂਜੀ।
ਤੇ ਮੇਰੀ ਗੱਲ ਸੁਣੋ, ਤੁਸੀਂ ਆਏ ਨੀ ਘਰ ਨੂੰ, ਬੀਜੀ ਨਹੀਂ ਠੀਕ, ਵਾਹਵਾ ਹਫ਼ਤਾ ਹੀ ਹੋ ਚੱਲਿਆ, ਥੋੜ੍ਹੇ ਥੋੜ੍ਹੇ ਢਿੱਲੇ ਆ।
ਹਾਂਜੀ। ਕੀ ਗੱਲ ਹੋਈ ਆ?
ਏਦਾਂ ਹੀ ਸਮਝ ਨਹੀਂ ਆਉਂਦੀ, ਦਵਾਈ ਦਵੂਈ ਲਿਆ ਕੇ ਦਿੱਤੀ ਇੱਕ ਦੋ ਵਾਰੀ ਤੇ ਉਹ ਇਸੇ ਚੱਕਰ 'ਚ ਨਾ ਵੀਰ ਜੀ ਬੁਲਾਉਣ ਡਏ ਸੀ ਤੇਰੇ, ਉਹਨਾਂ ਦੀ ਗੱਲ ਸੁਣ ਆਇਓ।
ਅੱਛਾ ਜੀ। ਚਲੋ ਕੋਈ ਨਹੀਂ, ਮੈਂ ਆਉਂਦਾ ਵਾਂ।
ਸੋਨੀਆ ਘਰੇ ਆ?
ਹਾਂਜੀ, ਘਰੇ ਹੀ ਆ।
ਮੰਮੀ ਕੋ
ਹਾਂਜੀ, ਹੋ ਆਓ ਤੁਸੀਂ, ਕੋਈ ਨਹੀਂ।
ਸੋਨੀਆ
ਹਾਂਜੀ, ਆ ਜਾਓ, ਲੰਘ ਆਓ।
ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਗਏ? ਕੀ ਕਰਦੇ ਆਏ ਹੋ?
ਹਾਂ ਕੁਛ ਵੀ ਨੀ, ਰੋਟੀ ਪਾਣੀ ਬਣਾ ਕੇ।
ਹੂੰ। ਅੱਛਾ।
ਹੋ ਗਿਆ ਕੰਮ?
ਬਸ ਕੰਮ ਕਰਕੇ ਹੁਣੇ ਜੇ ਵਿਹਲੀ ਹੋਈ ਸੀ ਤੇ ਬਾਹਰ ਗਏ ਸੀ।
ਅੱਛਾ।
ਹੋਰ ਸੁਣਾਓ ਬੀਜੀ, ਠੀਕ ਠਾਕ?
ਬੀਜੀ ਵੱਲੋਂ ਹੀ ਤੇ ਗੱਲ ਕਰਨ ਆਈ ਹਾਂ, ਗੋਪੀ ਨੂੰ ਡਏ ਸੀ ਇਹਦੇ ਵੀਰ ਜੀ ਬੁਲਾਉਣ। ਮੈਂ ਕਹਿੰਦੀ ਸੀ ਵੀ ਹੁਣ ਹਫ਼ਤਾ ਹੋ ਗਿਆ ਵਾ ਵੀ ਕਦੀ ਪਿੰਡ ਵਾਲੇ ਡਾਕਟਰ ਕੋਲ ਦਵਾਈ ਲਿਆਂਦੀ, ਕੱਲ੍ਹ ਅੱਡੇ ਵਾਲੇ ਤੋਂ ਵੀ ਆਂਦੀ, ਤੇ ਹੁਣ ਰਾਤੀ ਵੀ ਨਹੀਂ ਰੋਟੀ ਖਾਧੀ ਤੇ ਹੁਣ ਵੀ ਨਹੀਂ ਖਾਧੀ, ਤੇ ਮੱਠੀ ਮੱਠੀ ਪੇਟ 'ਚ ਦਰਦ ਵੀ ਹੁੰਦੀ ਆ।
ਅੱਛਾ।
ਤੇ ਮੈਂ ਕਿਹਾ ਕੱਲ੍ਹ ਨੂੰ ਜ਼ਿਆਦਾ ਹੋ ਗਏ ਤੇ ਫਿਰ ਕਿੱਦਾਂ ਹੋਊਗਾ, ਤੇ ਮੈਂ ਕਿਹਾ ਸ਼ਹਿਰ ਚੱਲੀਏ ਤੇ ਰੁਪਈਆ ਹੀ ਪੰਜ ਛੇ ਹਜ਼ਾਰ ਲੱਗ ਜੂਗਾ, ਤੇ ਇੱਕ ਵਾਰੀ ਇਹਨਾਂ ਦੇ ਸਾਰੇ ਸਰੀਰ ਦੇ ਟੈਸਟ ਕਰਾਈਏ।
ਤੇ ਕਰਾਓ, ਚਾਹੀਦੇ ਵੀ ਆ ਕਰਾਉਣੇ ਟੈਸਟ। ਮੁੜ ਕੇ ਕੱਲ ਨੂੰ ਲੋਕਾਂ ਨੇ ਕਹਿਣਾ ਇਹਨਾਂ ਨਾਲ ਰਹਿੰਦੀ ਤੇ ਇਹਨਾਂ ਨੇ ਕੁਛ ਕਰਾਇਆ ਨਹੀਂ ਆ। ਮੂੰਹ ਫੜਨਾ ਲੋਕਾਂ ਦੇ, ਲੋਕਾਂ ਦੇ ਜਿੰਨੇ ਮੂੰਹ ਤੇ ਓਨੀਆਂ ਗੱਲਾਂ।
ਪਰ ਸੋਨੀਆ ਚਲੋ ਸਾਡੇ ਵੱਲ ਰਹਿੰਦੀ ਆ, ਪਰ ਮਾਂ ਤੇ ਸਾਂਝੀ ਆ ਨਾ।
ਨਹੀਂ, ਮਾਂ ਤੇ ਸਾਂਝੀ ਆ, ਮਾਂ ਕਿਹੜਾ ਕਿਸੇ ਦੀ ਵੰਡੀ ਆ। ਹੁਣ ਤੁਹਾਡੇ ਸਾਹਮਣੇ ਹੀ ਆ ਦੀਦੀ, ਇਹ ਵੀ ਦੋ ਤਿੰਨ ਮਹੀਨੇ ਹੋ ਗਏ ਨੇ ਘਰ ਹੀ ਬੈਠੇ ਆ, ਨਾ ਕਿਤੇ ਕੰਮ ਕਾਰ ਤੇ ਜਾਂਦੇ ਆ ਨਾ ਹੋਰ। ਜਿਹੜੇ ਰੱਖੇ ਸੀ ਉਹ ਵੀ ਖਾ ਖੂ ਲਏ ਆ। ਚਲੋ ਕੋਈ ਨਹੀਂ, ਜਿੱਥੇ ਲੋੜ ਪਏਗੀ ਮਾੜਾ ਮੋਟਾ ਕਰ ਦੇਵਾਂਗੇ। ਹੁਣ ਜੇ ਬਹੁਤਾ ਕਹੋ ਤੇ ਬਹੁਤਾ ਤੇ ਨਹੀਂ ਹੁੰਦਾ।
ਪਰ ਸੋਨੀਆ ਲੋੜ ਤੇ ਅੱਜ ਵਾ, ਵਿਖਾਉਣਾ ਤੇ ਹੁਣ ਵਾ, ਬਾਕੀ ਇਹ ਤੇ ਹੁਣ ਘਰ ਬੈਠੇ ਆ, ਅਸੀਂ ਤੇ ਸ਼ੁਰੂ ਤੋਂ ਘਰੇ ਆ। ਜੇ ਤੁਹਾਡੇ ਨੀ ਬਾਹਰੋਂ ਪੈਸੇ ਆਉਂਦੇ ਤੇ ਸਾਡੇ ਕਿਹੜੇ ਆਉਂਦੇ ਆ? ਸਾਡੇ ਵਾਸਤੇ ਵੀ ਹੁਣ ਬੜਾ ਔਖਾ ਹੋਇਆ ਵਾ।
ਚਲੋ ਤੁਹਾਨੂੰ ਵੀ ਪਤਾ ਭਾਵੇਂ ਜੇ ਸਾਡੇ ਨਾਲ ਰਹਿੰਦੀ ਆ, ਜ਼ਮੀਨ ਜਾਇਦਾਦ ਤੇ ਸਾਰਾ ਕੁਛ ਅੱਡੋ ਅੱਡ ਉਦੋਂ ਹੀ ਹੋ ਗਿਆ ਸੀ। ਅਸੀਂ ਕਿਹੜਾ ਉਹਦਾ ਹਿੱਸਾ ਕੱਢਿਆ ਵਾ? ਹੁਣ ਸਾਂਭਦੇ ਅਸੀਂ, ਸਾਡੇ ਵੱਲ ਰਹਿੰਦੇ ਆ, ਇਲਾਜ ਤੇ ਰਲ ਮਿਲ ਕੇ ਕਰਾਉਣਾ ਹੀ ਪੈਣਾ ਵਾ।
ਗੱਲ ਕਵਾਂ ਦੀਦੀ, ਗੁੱਸਾ ਨਾ ਕਰਿਓ, ਪਰਹੇਜ ਤੇ ਬੀਜੀ ਦਾ ਮਾਸਾ ਨਹੀਂ ਹੈਗਾ। ਉਦਣ ਭਾਜੀ ਛੱਡ ਕੇ ਆਏ ਨਾ ਭੋਗ ਤੇ ਉਹਨਾਂ ਦੇ ਘਰ, ਪਕੌੜਿਆਂ ਦੀ ਪਲੇਟ ਐਡੀ ਭਰੀ ਸੀ। ਉਦਣ ਦੇ ਬਿਮਾਰ ਹੋਏ ਹੋਣੇ ਆ, ਖਾਣੋਂ ਤੇ ਕਿਤੇ ਮੂੰਹ ਨਹੀਂ ਰੱਖਦੇ। ਜਿਹੜੀ ਚੀਜ਼ ਨੂੰ ਜੀ ਕਰਨਾ ਫਟਾਫਟ ਲਿਆਓ ਖਾ ਲਓ, ਲਿਆਓ ਖਾ ਲਓ।
ਪਰ ਸੋਨੀਆ, ਬੀਜੀ ਨੇ ਤੇ ਘਰ ਨੀ ਪਕੌੜੇ ਕੱਢੇ ਕਦੀ ਖਾਧੇ, ਘਰ ਤੇ ਬੜਾ ਪਰਹੇਜ਼ ਰੱਖਦੇ ਆ।
ਘਰ ਹੀ ਰੱਖਦੀਆਂ ਵਾ ਇਹੋ ਜਿਹੀਆਂ ਬੁੜੀਆਂ, ਬਾਹਰ ਜਾ ਕੇ ਬਦੋ ਬਦੀ ਦਿਲ ਕਰ ਆਉਂਦਾ ਵਾ, ਚੱਲ ਖਾ ਹੀ ਲਈਏ ਆਏ ਆ। ਤੇ ਹੋਰ ਸੁਣਾਓ, ਮੈਨੂੰ ਪਤਾ ਲੱਗਾ ਪਿੰਡ ਗਏ ਸੀ ਤੁਸੀਂ।
ਆਹੋ, ਉੱਥੇ ਵੀ ਮੰਮੀ ਠੀਕ ਨਹੀਂ ਸੀ।
ਕੀ ਹੋਇਆ, ਠੀਕ ਹੁਣ?
ਏਦਾਂ ਹੀ ਛੋਟੀਆਂ ਮੋਟੀਆਂ ਚੀਜ਼ਾਂ ਵਧੀਆਂ, ਸੈੱਲ ਡਾਊਨ ਹੋਏ ਸੀ, ਯੂਰੀਆ ਯਾਰੀਆ ਥੋੜਾ ਜਿਹਾ ਵਧਿਆ ਸੀ ਤਾਂ ਕਰਕੇ। ਬਾਕੀ ਉੱਥੇ ਦੇ ਮਾਹੌਲ ਚੱਲਦਾ, ਮੈਂ ਕਿਹੜਾ ਤੁਹਾਡੇ ਕੋਲ ਕੁਛ ਛੁਪਾਇਆ ਵਾ, ਪਤਾ ਹੀ ਆ ਸਾਰਿਆਂ ਨੂੰ।
ਛਪਾਇਆ ਤਾਂ ਨਹੀਂ ਕੁਝ ਵੀ, ਪਰ ਇੱਕ ਗੱਲ ਕਵਾਂ ਆ, ਤੁਸੀਂ ਹੋ ਚੱਲ ਗਏ ਦੋਰੇ, ਮੇਰੇ ਵਰਗੀ ਹੋਵੇ ਨਾ ਤੇ ਦੋਰੇ ਉੱਥੇ ਵੜੇ ਨਾ। ਆਹ ਜਿੱਦਾਂ ਦਾ ਤੁਹਾਡੀ ਭਾਬੀ ਦਾ ਸੁਭਾਅ ਵਾ, ਐਦਾਂ ਦੀਆਂ ਭਾਬੀਆਂ ਦੇ ਨਾਲੋਂ ਮੱਥੇ ਲੱਗਣ ਨਾਲੋਂ ਬੰਦਾ ਦੋਹਰੇ ਜਾਵੇ ਹੀ ਨਾ। ਜਾਂ ਤੇ ਹੋਵੇ ਨਾ ਬੰਦਾ ਵੀ ਚੱਜ ਨਾਲ ਬੋਲ ਕੋਲ ਵੀ ਲਵੇ ਤੇ ਬੰਦਾ ਜਾਂਦਾ ਵੀ ਲੱਗਦਾ ਸੋਹਣਾ। ਤੇ ਪਰ ਅਗਲੀ ਨੇ ਜਦੋਂ ਪੈਰ ਜੇ ਇੱਕ ਬਾਹਰ ਹੁੰਦਾ ਤੇ ਇੱਕ ਅੰਦਰ ਹੁੰਦਾ ਤੁਹਾਡਾ, ਤੇ ਤੀੜੀ ਸੱਤ ਮੱਥੇ ਤੇ ਪਾ ਲੈਂਦੀ ਉਹ ਤੇ। ਐਦਾਂ ਦਾ ਹੈਗਾ ਸੁਭਾਅ ਤੁਹਾਡੀ ਭਾਬੀ ਦਾ, ਪਰ ਤੁਸੀਂ ਹੋ ਜਿਹੜੇ ਚੱਲ ਗਏ ਆ।
ਸੋਨੀਆ, ਇਹ ਗੱਲਾਂ ਕਹਿਣੀਆਂ ਸੌਖੀਆਂ ਵਾ। ਮਾਂ ਪਿਓ, ਭਰਾ ਭਰਜਾਈਆਂ, ਇਹਨਾਂ ਦੇ ਨਾਲ ਰੱਬ ਨੇ ਇੱਕ ਅਟੁੱਟ ਜਿਹਾ ਰਿਸ਼ਤਾ ਬਣਾਇਆ ਵਾ। ਅਸੀਂ ਜਿੰਨਾ ਮਰਜ਼ੀ ਕਵਾਂਗੇ ਨਾ ਕਿ ਅਸੀਂ ਜਾਣਾ ਨਹੀਂ, ਮਿਲਣਾ ਨਹੀਂ, ਧਿਆਨ ਹਰ ਵੇਲੇ ਉੱਥੇ ਰਹਿਣਾ ਵਾ, ਕਿਉਂਕਿ ਖੂਨ ਆ। ਖੂਨ ਦੇ ਰਿਸ਼ਤੇ ਕਿਉਂ ਕਹੇ ਗਏ ਆ? ਇਸੇ ਕਰਕੇ। ਪਾਣੀ 'ਚ ਡੰਡਾ ਮਾਰਿਆ ਜਦ ਤੱਕ ਪਾਣੀ ਦੋ ਨਹੀਂ ਨਾ ਹੋ ਜਾਂਦੇ, ਜਿੰਨੀਆਂ ਮਰਜ਼ੀ ਨਾਰਾਜ਼ਗੀਆਂ ਰਹਿਣ, ਖੂਨ ਦੇ ਰਿਸ਼ਤੇ ਕਦੀ ਨਹੀਂ ਬਦਲਦੇ, ਕਦੀ ਨਹੀਂ ਵੱਖ ਹੁੰਦੇ। ਪੀੜ ਫਿਰ ਵੀ ਉੱਥੇ ਆਉਂਦੀ ਆ ਜਿਨ੍ਹਾਂ ਦੇ ਆਪਣੇ ਹੁੰਦੇ ਆ, ਦਰਦ ਉਹ ਹੰਢਾਉਂਦੇ ਆ ਜਿਹਨੇ ਆਪਣਿਆਂ ਨਾਲ ਵਿਛੜਦੇ ਆ। ਤੇ ਪਤਾ ਵੀ ਉਦੋਂ ਹੀ ਲੱਗਦਾ ਪਿਆਰ ਦਾ ਤੇ ਆਪਣਿਆਂ ਦਾ ਜਦੋਂ ਕੋਈ ਗੱਲਬਾਤ ਹੁੰਦੀ। ਮਿਲਦੇ ਤੇ ਸਾਰੇ ਬੜੇ ਸੋਹਣੇ ਲੱਗਦੇ ਆ। ਜਿੱਦਾਂ ਦੀ ਵੀ ਆ, ਜੁੱਤੀ ਜੋ ਉੱਥੇ ਬੂਹੇ ਲਾਉਣੀ ਨਾ ਜਾ ਕੇ, ਭਾਵੇਂ ਲਾਗੇ ਸੌ ਚਾਚੇ ਤਾਏ ਵੱਸਦੇ ਹੋਣ, ਭਰਜਾਈਆਂ ਮਾੜੀਆਂ ਹੋਣ ਚੰਗੀਆਂ, ਜਾ ਕੇ ਉੱਥੇ ਬਹਿਣਾ ਮੰਜੇ ਤੇ। ਇਹ ਉਮਰਾਂ ਦੇ ਰਿਸ਼ਤੇ ਆ ਸੋਹਣੀਆਂ, ਸਿਰ ਦੇਣਾ ਹੀ ਪੈਂਦਾ ਵਾ ਵਿੱਚ, ਗਾਂਹ ਹੋਣਾ ਹੀ ਪੈਂਦਾ ਵਾ। ਨਾਲੇ ਮਾਂ ਪਿਓ ਦੇ ਪਿੱਛੇ ਤੇ ਜਾਣਾ ਹੀ ਨਾ।
ਤੇ ਗੱਲ ਦੀਦੀ ਤੁਹਾਡੀ ਠੀਕ ਆ, ਮੰਨਦੀ ਆ ਮੈਂ ਇਹ ਗੱਲ ਨੂੰ ਵੀ ਰਿਸ਼ਤੇਦਾਰੀਆਂ ਰਿਸ਼ਤੇਦਾਰੀਆਂ ਹੀ ਆ, ਪਰ ਇਹੋ ਜਿਹੀ ਰਿਸ਼ਤੇਦਾਰੀ ਨੂੰ ਕੀ ਕਰਨਾ, ਠੀਕ ਹੈ ਨਾ, ਜਿਹੜੇ ਦੁੱਖ ਵੇਲੇ ਹੀ ਆਉਣਾ ਤੇ ਸੁੱਖ ਵੇਲੇ ਕਿਸੇ ਨੂੰ ਯਾਦ ਵੀ ਨਾ ਕਰਨਾ। ਤੇ ਦੂਜੀ ਗੱਲ ਇਹ ਆ, ਉਹਨੇ ਤੇ ਤੁਹਾਡੇ ਨਾਲ ਮੂੰਹ ਏਦਾਂ ਮੋਟਾ ਕੀਤਾ ਵਾ ਜਿੱਦਾਂ ਜ਼ਮੀਨ ਦਾ ਹਿੱਸਾ ਲੈ ਆਏ ਹੁੰਦੇ ਤੁਸੀਂ ਉੱਥੋਂ। ਇੱਥੋਂ ਤੱਕ ਕਿ ਤੁਹਾਡੀ ਮਾਂ ਨੂੰ ਵੀ ਨਹੀਂ ਤੁਹਾਡੇ ਕੋਲ ਆਉਣ ਦਿੰਦੇ।
ਚਲੋ ਕੋਈ ਗੱਲ ਨਹੀਂ ਸੋਹਣੀਆ, ਇਹ ਤੇ ਆਪੋ ਆਪਣੀ ਸੋਚ ਵਾ ਨਾ। ਚੱਲ ਜਾਵਾਂ ਮੈਂ ਵੇਖਾਂ।
ਬਹਿ ਜਾਓ।
ਨਹੀਂ, ਮੈਂ ਕਹਿਣ ਡਈ ਹਾਂ ਥੋੜੀ ਜਿਹੀ ਖਿਚੜੀ ਬਣਾ ਕੇ ਦਵਾਂ ਵੀ ਰਾਤ ਦਾ ਢਿੱਡ ਭੁੱਖਾ ਵਾ, ਖਾਧਾ ਨਹੀਂ ਕੁਛ ਵੀ।
ਚਲੋ ਉਨੀ ਮੈਂ ਪਤਾ ਲੈਣ ਆ ਗਈ।
ਕੋਈ ਗੱਲ ਨਹੀਂ, ਆ ਜਾ।
ਜਿੱਥੋਂ ਤੂੰ ਬੋਲਣੀ ਨਾ ਮੈਨੂੰ ਸਾਰਾ ਪਤਾ ਵਾ। ਸੁੱਖ ਸਾਰੀ ਉਮਰ ਉਹਦੇ ਕੋਲ ਤੂੰ ਲੈ ਲੈ ਤੇ ਹੁਣ ਪੈਸੇ ਲਾਉਣ ਦੀ ਵਾਰੀ ਆਈ ਤੇ ਮੇਰੇ ਵੱਲ ਆ ਗਈ ਆ। ਇੱਕ ਉਹ ਬਾਹਰੋਂ ਦੀ ਬਾਹਰ ਹੀ ਨਿਕਲ ਗਿਆ, ਕਿਤੇ ਕੋਈ ਸਲਾਹ ਨਹੀਂ, ਕੋਈ ਮਸ਼ਵਰਾ ਨਹੀਂ, ਬਸ ਕਹਿਣ ਦੀ ਸਾਰ ਉਹਨੂੰ ਤੇ ਪੱਜ ਚਾਹੀਦਾ ਅੱਗੇ ਜਾਣ ਦਾ।
ਭਾਬੀ ਕਹਿਣ ਡੇ ਵੀਰ ਜੀ ਠੀਕ ਨਹੀਂ ਗੇ, ਮੈਂ ਤਾਂ ਪਰਸੋਂ ਚੌਥ ਆਇਆ ਉਦੋਂ ਨੂੰ ਠੀਕ ਹੈ, ਕੀ ਗੱਲ ਹੋਈ ਉਹਨਾਂ ਨੂੰ?
ਨਹੀਂ, ਇੰਨਾ ਵੀ ਨਹੀਂ ਹੋਇਆ ਤੇ ਕੁਛ ਨਹੀਂ ਆ, ਪਰ ਦੋ ਦਿਨ ਹੋ ਗਏ ਆ ਰੋਟੀ ਨਹੀਂ ਖਾਣ ਦੀ, ਕਹਿੰਦੀ ਢਿੱਡ ਪੀੜ ਹੁੰਦੀ ਰਹਿੰਦੀ ਆ। ਤੇ ਮੈਂ ਇਹਨੂੰ ਤਾਂ ਭੇਜਿਆ ਸੀ, ਮੈਂ ਕਿਹਾ ਵੀ ਚੱਲ ਗੁਰਪ੍ਰੀਤ ਨੂੰ ਵੀ ਦੱਸ ਦੇ ਕਿ ਕਿਸੇ ਚੰਗੇ ਡਾਕਟਰ ਨੂੰ ਦਿਖਾ ਦਈਏ, ਹੋ ਸਕਦਾ ਯੂਰੀਆ ਜਾਰੀਆ ਵਧੀਆ ਹੋਵੇ ਜਾਂ ਫਿਰ ਆ ਇਨਫੈਕਸ਼ਨ ਅੱਜ ਕੱਲ੍ਹ ਬੜੀ ਹੁੰਦੀ ਆ, ਇਹਨਾਂ ਵੀ ਨਹੀਂ ਰੋਟੀ ਰਾਟੀ ਚੰਗੀ ਲੱਗਦੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਮੈਂ ਵੀ ਕਿਤੇ ਪੈਂਦੀ ਪੈਂਦੀ ਜ਼ਿਆਦਾ ਨਾ ਹੋ ਜੇ, ਮੁੜ ਕੇ ਫਿਰ ਮੁਸ਼ਕਲ ਹੋ ਜਾਂਦਾ ਵਾ, ਬਜ਼ੁਰਗ ਵਾ।
ਆਹੋ, ਉਹਨੇ ਟੈਸਟ ਕਰਾਈਏ ਪਤਾ ਲੱਗ ਜਾਂਦਾ ਉਹਦੇ ਵਿੱਚ।
ਹੂੰ ਤੇ ਬਾਕੀ ਗੋਪੀ ਤੈਨੂੰ ਤੇ ਪਤਾ ਵਾ ਮੇਰੇ ਕੋਲ ਹੁਣ ਹੱਥ ਹੁੱਥ ਟੈਟ ਵਾ, ਪੈਸਾ ਤੇ ਲੱਗੂ ਜਾਂ ਨਹੀਂ, ਤੇ ਮੈਂ ਤੈਨੂੰ ਤਾਂ ਭੇਜਿਆ ਵੀ ਥੋੜ੍ਹਾ ਗੁਰਪ੍ਰੀਤ ਨੂੰ ਪੁੱਛਦਾ ਵਾਂ, ਜੇ ਕੋਈ ਥੋੜ੍ਹਾ ਦੋ ਚਾਰ ਹਜ਼ਾਰ ਮਿਲ ਜੇ ਤੇ ਟੈਸਟ ਕਰਵਾ ਕੇ ਤੇ ਪਤਾ ਲੱਗ ਜੇ ਕੀ ਗੱਲ ਆ।
ਹਾਂ ਵੀਰ ਜੀ, ਗੱਲ ਤੇ ਤੁਹਾਡੀ ਠੀਕ ਆ, ਪਰ ਵੇਖੋ ਮੈਨੂੰ ਵੀ ਦੋ ਤਿੰਨ ਮਹੀਨੇ ਹੋ ਗਏ ਘਰ ਆ ਕੇ ਮੈਂ ਬੈਠਾ ਵਾਂ।
ਹੂੰ
ਤੇ ਚਲੋ ਕੋਈ ਗੱਲ ਨਹੀਂ, ਉੱਦਾਂ ਪੈਸੇ ਹੈਗੇ ਮੇਰੇ ਕੋਲ, ਅਕਾਊਂਟ ਹੈਗਾ ਮੇਰਾ ਵੱਖਰਾ, ਥੋੜ੍ਹਾ ਸਾਈਡ 'ਚ ਹੈਗੇ ਪੈਸੇ, ਤੇ ਮੈਂ ਕੋਈ ਨਹੀਂ ਤੁਹਾਨੂੰ ਥੋੜ੍ਹੇ ਬਹੁਤੇ ਦੇ ਦੂੰਗਾ ਤੇ ਤੁਸੀਂ ਕੋਈ ਨਹੀਂ ਕਰਵਾ ਲਿਓ।
ਹੂੰ
ਤੇ ਪਰ ਸੋਨੇ ਨਾਲ ਨਾ ਗੱਲ ਕਰਿਓ, ਫਿਰ ਉਹਨੇ ਘਰ ਲੜਾਈ ਪਾ ਦੇਣੀ, ਤੁਹਾਨੂੰ ਪਤਾ ਹੀ ਉਹਦੇ ਸੁਭਾਅ ਦਾ।
ਨਹੀਂ, ਮੈਂ ਕੋਈ ਸੋਨੀਆ ਨਾਲ ਗੱਲ ਕਰਨੀ ਆ, ਮੈਨੂੰ ਤੇ ਮਤਲਬ ਆ ਕਿ ਮਾਤਾ ਠੀਕ ਹੋਣੀ ਚਾਹੀਦੀ ਆ।
ਹਾਂ
ਜੇ ਉਹ ਤੂੰ ਪੈਸੇ ਦੇ ਦੇਗਾ ਤੇ ਮੈਂ ਟੈਸਟ ਕਰਵਾ ਕੇ ਉਹ ਭਾਟੀਏ ਕੋਲੋਂ, ਬਾਕੀ ਜੇ ਕੋਈ ਰਿਪੋਰਟ ਵਿੱਚ ਯੂਰੀਆ ਇਨਸਪੈਕਸ਼ਨ ਕੁਛ ਵੀ ਆਇਆ ਤਾਂ ਟਾਈਮ ਨਾਲ ਇਲਾਜ ਹੋ ਜਾਊਗਾ, ਕਿਉਂਕਿ ਉਮਰ ਹੋਈ ਆ, ਫਿਰ ਕੋਈ ਜ਼ਿਆਦਾ ਵਧਾਨ ਵੱਧ ਗਿਆ ਤੇ ਫਿਰ ਭੱਜੇ ਫਿਰਾਂਗੇ।
ਹਾਂਜੀ
ਤੇ ਮੈਂ ਇਸ ਕਰਕੇ ਥੋੜ੍ਹਾ ਕਾਹਲਾ ਵਾਂ, ਮੈਨੂੰ ਵੀ ਇਹਨੇ ਪਾਣੀ ਲਾਇਆ ਸੀ, ਮੈਂ ਤੇ ਮੇਰੇ ਕੋਲ ਗਈ, ਕਹਿੰਦੀ ਵੀ ਛਾਪ ਪਾ ਲਈਏ, ਤੇ ਮੈਂ ਉਹ ਛਾਪ ਤੇ ਹੁਣ ਫੇਰ ਕਿਤੇ ਕੰਮ ਆ ਜਾਊਗੀ, ਤੇ ਗੋਪੀ ਜਦੋਂ ਹੈਗਾ ਘਰ ਤੇ ਫਿਰ ਕਾਹਦੀ ਗੱਲ ਆ।
ਹਾਂਜੀ ਗੱਲ ਅੱਛਾ ਜੀ। ਨਹੀਂ ਚਲੋ ਕੋਈ ਗੱਲ ਨਹੀਂ ਵੀਰ ਜੀ, ਹੈਗੇ ਪੈਸੇ ਮੇਰੇ ਕੋਲ ਥੋੜ੍ਹੇ ਪਏ ਆ, ਕੋਈ ਗੱਲ ਨਹੀਂ ਮੈਂ ਦੇ ਦੂੰਗਾ ਤੇ ਤੁਸੀਂ ਟੈਸਟ ਕਰਾਓ ਵੀਰ ਜੀ ਦੇ।
ਆਹੋ, ਹੋ ਸਕੇ ਤੇ ਨਾਲ ਵੀ ਚੱਲੀ ਜੇ ਜਾਣਾ ਪਿਆ ਤੇ।
ਹਾਂਜੀ ਚਲੋ ਕੋਈ ਨਹੀਂ, ਮੈਂ ਕੋਸ਼ਿਸ਼ ਕਰੂੰਗਾ।
ਚਲੋ
ਹਾਂਜੀ, ਕਿੱਥੇ ਬੀਜੀ ਹੁਣ?
ਅੰਦਰ ਹੀ ਆ ਜਾ ਮਿਲ ਲਾ, ਉੱਦਾਂ ਤਾਂ ਠੀਕ ਠਾਕ ਆ, ਕੋਈ ਗੱਲ ਨਹੀਂ, ਅੰਦਰ ਬੈਠੇ ਲੰਮੇ ਪਏ ਹੋਣੇ ਆ।
ਅੱਛਾ ਅੰਦਰ ਬੈਠੇ ਆ, ਚਲੋ ਮੈਂ ਹੋ ਕੇ ਆਉਣਾ ਫਿਰ ਉਹਨਾਂ ਨੂੰ ਮਿਲ ਕੇ ਆਵਾਂ, ਪੁੱਛਣਾ ਹਾਲ ਚਾਲ ਉਹਨਾਂ ਦਾ।
ਮਿਲ ਲਾ ਮਿਲ ਲਾ ਮਿਲ ਲਾ।
ਠੀਕ ਆ ਵੀਰ ਜੀ।
ਚਲੋ ਇਹ ਵੀ ਟੈਨਸ਼ਨ ਮੁੱਕੀ, ਬਹੁਤ ਵਧੀਆ ਹੋ ਗਿਆ। ਭਰਾ ਭਰਾ ਨਾਲ ਮਾੜਾ ਨਹੀਂ ਹੁੰਦਾ, ਭਰਜਾਈਆਂ ਹੀ ਮਾੜਾ ਕਰਦੀਆਂ ਵਾ। ਅਕਸਰ ਉਹਦੀ ਵੀ ਮਾਂ ਵਾ, ਮੈਂ ਵੀ ਕਿੱਦਾਂ ਸੋਚਣ ਡਿਆ ਵੀ ਗੋਪੀ ਨੇ ਦੇਣੇ ਨਹੀਂ ਪੈਸੇ, ਪਰ ਉਹਦੀ ਵੀ ਤੇ ਮਾਂ ਵਾ। ਚਲੋ ਵਧੀਆ ਹੋ ਗਿਆ।
ਹਾਂਜੀ ਬੀਜੀ, ਕੀ ਗੱਲ ਹੋ ਗਈ ਹੈ?
ਹਾਂ ਬਸ ਠੀਕ ਆ, ਕੁਛ ਨਹੀਂ ਹੋਇਆ ਮੈਨੂੰ, ਇਹਦੇ ਐਵੇਂ ਟੈਨਸ਼ਨ ਲੈ ਲਈ ਤੇ ਮੇਰੀ, ਕੁਛ ਨਹੀਂ ਹੋਇਆ ਮੈਨੂੰ।
ਕਹਿੰਦੇ ਠੀਕ ਨਹੀਂ ਆ? ਉਹ ਨਹੀਂ ਬੀਜੀ, ਅੱਜ ਕੱਲ੍ਹ ਟਾਈਮ ਹੀ ਇਦਾਂ ਦੇ ਆ, ਟੈਸਟ ਕਰਾਓ, ਟੈਸਟ ਕਰਾ ਕੇ ਪਤਾ ਲੱਗਦਾ ਵੀ ਕੀ ਆ ਜਾਂਦਾ ਵਾ। ਅੱਜ ਕੱਲ੍ਹ ਨਿੱਕੇ ਨਿੱਕੇ ਰੋਗ ਤੁਹਾਨੂੰ ਪਤਾ ਕਦੋਂ ਵੱਡੇ ਹੋ ਜਾਂਦੇ ਆ, ਕੋਈ ਪਤਾ ਨਹੀਂ ਲੱਗਦਾ।
ਵੇ ਪੁੱਤ ਮੈਂ ਚੰਗੀ ਭਲੀ ਆ, ਕੁਛ ਨਹੀਂ ਮੈਨੂੰ ਹੋਇਆ।
ਨਹੀਂ ਨਹੀਂ ਬੀਜੀ, ਆਪਾਂ ਇਦਾਂ ਨਹੀਂ ਦਵਾਈ ਖਾਣੀ, ਹੋਇਆ ਭਾਵੇਂ ਕੱਖ ਵੀ ਨਹੀਂ, ਚਲੋ ਫੇਰ ਵੀ ਸਰੀਰ ਤੇ ਢਿੱਲਾ ਹੀ ਆ ਨਾ। ਇਦਾਂ ਕਰੋ ਵੀ ਮੈਂ ਵੀਰ ਨੂੰ ਕਹਿ ਤਾ ਵਾ, ਮੈਂ ਵੀਰ ਨੂੰ ਦਿੰਦਾ ਪੈਸੇ ਥੋੜ੍ਹੇ ਜਿਹੇ, ਜੀ ਵੀਰ ਨਾਲ ਸਵੇਰੇ ਸ਼ਹਿਰ ਜਾਓ ਤੇ ਟੈਸਟ ਕਰਵਾ ਕੇ ਆਓ, ਹੋ ਸਕਦਾ ਮੈਂ ਵੀ ਨਾਲ ਜਾਊਂਗਾ, ਠੀਕ ਆ?
ਹਾਂ ਹਾਂ ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਭੁੱਖ ਨਹੀਂ ਲੱਗਦੀ ਮੈਨੂੰ ਵੇਖ।
ਤੇ ਬੀਜੀ ਵੇਖੋ ਭੁੱਖ ਕਿਉਂ ਨਹੀਂ ਲੱਗਦੀ, ਅਕਸਰ ਕੁਛ ਨਾ ਕੁਛ ਅੰਦਰ ਪ੍ਰੋਬਲਮ ਹੈ ਤੇ ਫੇਰ ਹੀ ਮਤਲਬ ਭੁੱਖ ਨਹੀਂ ਲੱਗਣ ਦੀ, ਨਹੀਂ ਤਾਂ ਪਹਿਲਾਂ ਵੀ ਕਿੱਦਾਂ ਠੀਕ ਠਾਕ ਹੀ, ਤੁਸੀਂ ਕੋਈ ਗੱਲ ਨਹੀਂ ਹੈਗੀ, ਰੋਟੀ ਵੀ ਖਾਂਦੇ ਸੀ।
ਚਲੋ ਪੁੱਤ ਠੀਕ ਆ, ਚੱਲ ਜੂੰਗੀ ਤੁਹਾਡੇ ਨਾਲ ਮੈਂ।
ਹਾਂਜੀ। ਆਹੋ, ਨਹੀਂ ਜਾਣਾ ਵਾ ਸਵੇਰੇ। ਦਵਾਈ ਚੱਲਦੀ ਭਾਈ ਦੀ ਫਿਰ ਕਿ ਬੰਦ ਕੀਤੀ?
ਗੋਪੀ ਬੈਠਾ, ਏਦਾਂ ਕਰਨੀ ਚਾਹ ਬਣਾ ਹੀ ਲੈਣੀ।
ਪੁੱਤ ਕੀ ਕਰਦੀ ਸੀ ਸੋਨੀਆ?
ਉਹ ਕੁਝ ਨਹੀਂ ਬੀਜੀ, ਘਰ ਦੇ ਕੰਮ ਉਹ ਨਿੱਕੇ ਮੋਟੇ ਡਈ ਕਰਨ, ਹੋਰ ਉਹਨੇ ਕੀ ਕਰਨਾ ਵਾ।
ਵੇ ਵੇ ਪੁੱਤ ਤੂੰ ਏਦਾਂ ਆਖਣ ਤੇ ਡਿਆ ਪਿਆ ਹੈ, ਸੋਨੀਆ ਵੀ ਲੜਾਈ ਪਾਊ ਘਰ 'ਚ ਤੇਰੇ ਨਾਲ।
ਉਹ ਨਹੀਂ ਬੀਜੀ, ਕਿਤੇ ਨਹੀਂ ਲੜਾਈ ਪੈਂਦੀ। ਤੇ ਨਾਲੇ ਦੱਸ ਮੈਂ ਕਿਤੇ ਇਹ ਗੱਲਾਂ ਉਹਨੂੰ ਦੱਸਣੀਆਂ ਵਾ? ਠੀਕ ਨਹੀਂ?
ਆ ਚੱਲ ਚਾਹ ਪੀਓ ਥੋੜੀ ਜਿਹੀ। ਮੈਂ ਤਾਂ ਕਹਿੰਦੀ ਨਹੀਂ ਤੇ ਖਿਚੜੀ ਬਣਾ ਲਾ, ਤੇ ਆਂਦੇ ਖਿਚੜੀ ਨੂੰ ਵੀ ਨੀ ਜੀ ਕਰਦਾ।
ਜੀ ਤੇ ਕਰਨ ਨਹੀਂ, ਕੁਛ ਚੀਜ਼ ਨੂੰ ਨਹੀਂ ਜੀ ਕਰਦਾ ਮੇਰਾ।
ਮੈਨੂੰ ਤਾਂ ਲੱਗਦਾ ਇਹਨਾਂ ਨੂੰ ਇਨਫੈਕਸ਼ਨ ਵਾ, ਉਹਦੇ ਨਾਲ ਭੁੱਖ ਨਹੀਂ ਲੱਗਦੀ ਹੁੰਦੀ।
ਹਾਂ ਭਾਬੀ, ਇਨਫੈਕਸ਼ਨ ਹੋਣੀ ਆ, ਉਹਦੇ ਕਰਕੇ ਇਦਾਂ ਪੇਟ 'ਚ ਪ੍ਰੋਬਲਮ ਹੁੰਦੀ ਆ ਇਨਫੈਕਸ਼ਨ ਕਰਕੇ।
ਹਾਂ, ਨਾਲੇ ਚੱਲ ਜੇ ਸਾਰੇ ਟੈਸਟ ਹੋ ਜਾਣਗੇ ਤੇ ਇੱਕ ਵਾਰੀ ਵਹਿਮ ਜਿਹਾ ਨਿਕਲ ਜੂਗਾ। ਏਦਾਂ ਅੰਦਰ ਪੈ ਕੇ ਤੇ ਹੋਰ ਹੌਲੀ ਹੌਲੀ ਨੁਕਸ ਵਧਣੇ ਹੀ ਆ।
ਸਹੀ ਗੱਲ ਆ। ਹਾਂਜੀ ਹਾਂਜੀ, ਨਹੀਂ ਆਪਾਂ ਨੂੰ ਬੀਜੀ ਪਤਾ ਲੱਗੂਗਾ ਟੈਸਟਾਂ ਵਿੱਚ ਤੇ ਚਲੋ ਬੰਦਾ ਉਸ ਚੀਜ਼ ਦੀ ਦਵਾਈ ਖਾਂਦਾ ਵਾ, ਏਦਾਂ ਵੀ ਖਾ ਲਓ ਫਿਰ।
ਪੈਸਿਆਂ ਦੀ ਬੜੀ ਚਿੰਤਾ ਕਰਦੇ ਆ। ਮੈਂ ਕਿਹਾ ਪੈਸੇ ਤੁਹਾਡੇ ਨੂੰ ਚੰਗੇ ਆ।
ਪੁੱਤ ਮੈਨੂੰ ਨਾ ਤਾਂ ਵੱਡੇ ਉਹਦੇ ਕੋਲ ਵਿਚਾਰੇ ਕੋਲ, ਤੂੰ ਨੌਕਰੀ ਪੇਸ਼ੇ ਵਾਲਾ, ਤਰਸ ਬੜਾ ਆਉਂਦਾ ਤੁਹਾਡਾ ਮੈਨੂੰ ਐਵੇਂ ਹੀ।
ਲੈ ਹਾਂ ਦੱਸ।
ਚਲੋ ਕੋਈ ਗੱਲ ਨਹੀਂ ਬੀਜੀ, ਪੈਸੇ ਦੱਸੋ ਕਿਤੇ ਖੜਨੇ ਆ ਕਿਤੇ, ਤੁਹਾਡੇ ਨੂੰ ਪੈਸੇ ਚੰਗੇ ਆ, ਉਹ ਨਾ ਟੈਨਸ਼ਨ ਲਓ, ਸਾਡੀ ਟੈਨਸ਼ਨ ਵਾ।
ਚਾਹ ਪੀਓ, ਐਵੇਂ ਨਾ ਚਿੰਤਾ ਕਰਿਆ ਕਰੋ।
ਹਾਂਜੀ, ਪੀਓ ਚਾਹ ਤੁਸੀਂ ਘੁੱਟ, ਕੋਈ ਗੱਲ ਨਹੀਂ।